ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ ਦੇਸ਼ ਵਿਦੇਸ਼ ਦੀਆਂ ਵੱਡੀਆਂ ਖਬਰਾਂ ਤੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬਿਹਾਰ ਦੇ ਜਮੂਈ ਵਿਖੇ ਜਨਜਾਤੀ ਗੌਰਵ ਦਿਵਸ ਪ੍ਰੋਗਰਾਮ ਵਿੱਚ ਲਿਆ ਹਿੱਸਾ। 6664 ਕਰੋੜ ਰੁਪਏ ਦੀਆਂ ਵੱਖ-ਵੱਖ ਯੋਜਨਾਵਾਂ ਦੀ ਦਿੱਤੀ ਸੌਗਾਤ। ਭਾਰਤ ਨੇ ਪਿਨਾਕਾ ਰਾਕੇਟ ਲਾਂਚਰ ਦਾ ਕੀਤਾ ਸਫਲ ਪ੍ਰੀਖਣ। 44 ਸਕਿੰਟਾਂ ਵਿੱਚ 12 ਰਾਕੇਟ ਫਾਇਰ ਕਰਨ ਦੇ ਸਮਰੱਥ। ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਕਿਹਾ ਕਿ ਹੁਣ ਫੌਜ ਹੋਵੇਗੀ ਮਜ਼ਬੂਤ। ਕਾਂਗਰਸੀ ਆਗੂ ਰਾਹੁਲ ਗਾਂਧੀ ਨੇ ਕਿਹਾ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਨਹੀਂ ਪੜ੍ਹਿਆ ਸੰਵਿਧਾਨ। ਦੇਸ਼ ਵਿੱਚ 8% ਆਦੀਵਾਸੀ, ਪਰ ਸਾਧਨਾਂ ਵਿੱਚ ਸਿਰਫ 1% ਹਿੱਸਾ। ਪਾਣੀ, ਜੰਗਲ ਅਤੇ ਜ਼ਮੀਨ ਤੇ ਉਹਨਾਂ ਦਾ ਪਹਿਲਾ ਹੱਕ। ਰਾਸ਼ਟਰਪਤੀ ਦ੍ਰੌਪਦੀ ਮੁਰਮੂ ਅਤੇ ਉਪ ਰਾਸ਼ਟਰਪਤੀ ਜਗਦੀਪ ਧਨਖੜ ਨੇ ਬਿਰਸਾ ਮੁੰਡਾ ਨੂੰ ਉਹਨਾਂ ਦੀ 150ਵੀਂ ਜਯੰਤੀ ਤੇ ਭੇਂਟ ਕੀਤੀ ਸ਼ਰਧਾਂਜਲੀ। ਕੇਂਦਰ ਅੱਜ ਮਨਾ ਰਿਹਾ ਜਨਜਾਤੀ ਗੌਰਵ ਦਿਵਸ। ਕਾਂਗਰਸੀ ਆਗੂ ਕਨ੍ਹਈਆ ਕੁਮਾਰ ਨੇ ਨਾਗਪੁਰ ਵਿੱਚ ਕਿਹਾ, ਅਸੀਂ ਮਿਲ ਕੇ ਬਚਾਵਾਂਗੇ ਧਰਮ ਨੂੰ। ਨਾਲ ਹੀ ਮਹਾਰਾਸ਼ਟਰ ਦੇ ਉਪ ਮੁੱਖ ਮੰਤਰੀ ਦੇਵੇਂਦਰ ਫੜਨਵੀਸ ਦੀ ਪਤਨੀ ਤੇ ਕੀਤੀ ਇੰਸਟਾਗ੍ਰਾਮ ਰੀਲਜ਼ ਬਣਾਉਣ ਬਾਰੇ ਟਿੱਪਣੀ। ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਕਿ ਮਹਾਯੁਤੀ ਵਿੱਚ ਹੀ ਮਹਾਰਾਸ਼ਟਰ ਦੀ ਤਰੱਕੀ। ਕਾਂਗਰਸ ਦੇ ਸਮੇਂ ਦੇਸ਼ ਭਰ ਵਿੱਚ ਹੁੰਦੀਆਂ ਸਨ ਅੱਤਵਾਦੀ ਘਟਨਾਵਾਂ, ਹੁਣ ਖੁਦ ਡਰੇ ਹੋਏ ਅੱਤਵਾਦ ਦੇ ਮਾਲਕ। ਮਹਾਰਾਸ਼ਟਰ ਚੋਣਾਂ ਵਿੱਚ ਵੋਟਾਂ ਦੇ ਬਦਲੇ ਨੋਟਾਂ ਦੀ ਖੇਡ, ਈਡੀ ਨੇ 23 ਥਾਵਾਂ ਤੇ ਕੀਤੀ ਕਾਰਵਾਈ, 125 ਕਰੋੜ ਰੁਪਏ ਦੇ ਲੈਣ ਦੇਣ ਦਾ ਹੋਇਆ ਖੁਲਾਸਾ। ਮਹਾਰਾਸ਼ਟਰ ਦੇ ਉਪ ਮੁੱਖ ਮੰਤਰੀ ਦੇਵੇਂਦਰ ਫੜਨਵੀਸ ਨੇ ਕਿਹਾ, ਅਜੀਤ ਪਵਾਰ ਦਹਾਕਿਆਂ ਤੱਕ ਰਹੇ ਹਿੰਦੂ ਵਿਰੋਧੀਆਂ ਦੇ ਨਾਲ। ਬਟੋਗੇ ਤੋਂ ਕਟੋਗੇ ਦੇ ਨਾਅਰੇ ਵਿੱਚ ਕੁਝ ਵੀ ਗਲਤ ਨਹੀਂ, ਉਸ ਨੂੰ ਸਮਝਣ ਵਿੱਚ ਲੱਗੇਗਾ ਕੁਝ ਸਮਾਂ। ਰਾਜਸਥਾਨ ਦੇ ਥੱਪੜਕਾਂਡ ਵਿੱਚ ਅਧਿਕਾਰੀ ਨੇ ਮੁੱਖ ਮੰਤਰੀ ਭਜਨ ਲਾਲ ਸ਼ਰਮਾ ਨਾਲ ਕੀਤੀ ਮੁਲਾਕਾਤ, ਹੜਤਾਲ ਜਾਰੀ। ਆਰਏਐਸ ਐਸੋਸੀਏਸ਼ਨ ਨੇ ਕਿਹਾ, ਹਾਲੇ ਕੋਈ ਫੈਸਲਾ ਨਹੀਂ, ਟੋਂਕ ਵਿੱਚ ਸਥਿਤੀ ਤਣਾਅਪੂਰਨ। ਕੇਂਦਰ ਦਾ ਵਾਇਨਾਡ ਲੈਂਡਸਲਾਈਡ ਨੂੰ ਰਾਸ਼ਟਰੀ ਆਫਤ ਘੋਸ਼ਿਤ ਕਰਨ ਤੋਂ ਇਨਕਾਰ। ਪ੍ਰਿਯੰਕਾ ਗਾਂਧੀ ਨੇ ਕਿਹਾ, ਭਾਜਪਾ ਕਰ ਰਹੀ ਹੈ ਰਾਜਨੀਤੀ, ਇਸ ਤਬਾਹੀ ਵਿੱਚ ਹੋਈਆਂ 400 ਤੋਂ ਵੱਧ ਮੌਤਾਂ। ਬੰਗਲਾਦੇਸ਼ ਦੇ ਸੰਵਿਧਾਨ ਤੋਂ ਧਰਮ ਨਿਰਪੱਖ ਸ਼ਬਦ ਨੂੰ ਹਟਾਉਣ ਦੀ ਮੰਗ, ਸਰਕਾਰ ਅੱਗੇ ਰੱਖਿਆ ਅਟਾਰਨੀ ਜਨਰਲ ਨੇ ਪ੍ਰਸਤਾਵ। ਮੁਜੀਬੁਰ ਰਹਿਮਾਨ ਦਾ ਰਾਸ਼ਟਰਪਿਤਾ ਦਾ ਦਰਜਾ ਹਟਾਉਣ ਲਈ ਕਿਹਾ। ਸਟਾਕ ਮਾਰਕੀਟ ਵਿੱਚ ਨਿਫਟੀ ਪਹੁੰਚ ਸਕਦਾ ਹੈ 21,982 ਦੇ ਪੱਧਰ ਤੱਕ, 1500 ਅੰਕਾਂ ਦੀ ਗਿਰਾਵਟ ਸੰਭਵ, ਹੁਣ ਹੈ 23,500 ਦੇ ਪੱਧਰ ਤੇ।
ਸ਼੍ਰੀਲੰਕਾ ਦੀਆਂ ਸੰਸਦੀ ਚੋਣਾਂ ਵਿੱਚ ਰਾਸ਼ਟਰਪਤੀ ਦਿਸਾਨਾਇਕ ਦੀ ਪਾਰਟੀ ਬਹੁਮਤ ਦੇ ਨੇੜੇ, 62% ਤੋਂ ਵੱਧ ਜਿੱਤੀਆਂ ਵੋਟਾਂ, ਬਹੁਮਤ ਲਈ 113 ਸੀਟਾਂ ਦੀ ਲੋੜ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਸਾਬਕਾ ਰਾਸ਼ਟਰਪਤੀ ਜੌਹਨ ਐਫ ਕੈਨੇਡੀ ਦੇ ਭਤੀਜੇ ਆਰ.ਐਫ. ਕੈਨੇਡੀ ਨੂੰ ਬਣਾਇਆ ਸਿਹਤ ਮੰਤਰੀ, ਇਸ ਵਾਰ ਉਹ ਰਾਸ਼ਟਰਪਤੀ ਦੀ ਚੋਣ ਵੀ ਲੜੇ। ਗੈਂਗਸਟਰ ਅਰਸ਼ ਡੱਲਾ ਦੀ ਹਵਾਲਗੀ ਦੀ ਮੰਗ ਕਰੇਗਾ ਭਾਰਤ, ਕੈਨੇਡਾ ਵੱਲੋਂ ਬੀਤੇ ਦਿਨੀਂ ਕੀਤਾ ਗਿਆ ਸੀ ਗ੍ਰਿਫਤਾਰ। 2023 ਵਿੱਚ ਭਾਰਤ ਨੇ ਅਰਸ਼ ਡੱਲਾ ਨੂੰ ਐਲਾਨਿਆ ਸੀ ਅੱਤਵਾਦੀ। ਇਜ਼ਰਾਈਲ ਦਾ ਸੀਰੀਆ ਤੇ ਹਵਾਈ ਹਮਲਾ, 15 ਦੀ ਮੌਤ, 16 ਲੋਕ ਜ਼ਖਮੀ। ਇਜ਼ਰਾਈਲ ਨੇ ਕਿਹਾ, ਇਸਲਾਮਿਕ ਜਿਹਾਦ ਸੰਗਠਨ ਦੇ ਠਿਕਾਣਿਆਂ ਨੂੰ ਬਣਾਇਆ ਗਿਆ ਨਿਸ਼ਾਨਾ। ਅਮਰੀਕੀ ਵਿਗਿਆਨੀਆਂ ਨੇ ਸਾਂਝੀਆਂ ਕੀਤੀਆਂ ਦਿੱਲੀ ਦੇ ਪ੍ਰਦੂਸ਼ਣ ਦੀਆਂ ਸੈਟੇਲਾਈਟ ਤਸਵੀਰਾਂ, ਲਿਖਿਆ, ਗੰਭੀਰ ਸ਼੍ਰੇਣੀ ਵਿੱਚ AQI। Delhi ਦੀ ਹਵਾ ਹੋਈ ਬੇਹੱਦ ਜ਼ਹਿਰੀਲੀ, ਪੰਜਵੀਂ ਤੱਕ ਸਕੂਲ ਕੀਤੇ ਗਏ ਬੰਦ। ਹਰਿਆਣਾ, ਯੂਪੀ ਅਤੇ ਰਾਜਸਥਾਨ ਦੀਆਂ ਰੋਡਵੇਜ਼ ਬੱਸਾਂ ਤੇ ਵੀ ਲੱਗੀ ਪਾਬੰਦੀ। ਕਸ਼ਮੀਰ ਵਿੱਚ ਮੁੜ ਬਦਲੇਗਾ ਮੌਸਮ ਦਾ ਰੂਪ, ਉੱਪਰਲੇ ਇਲਾਕਿਆਂ ਵਿੱਚ ਹੋ ਸਕਦੀ ਹੈ ਬਾਰਿਸ਼ ਅਤੇ ਬਰਫ਼ਬਾਰੀ। ਉੱਤਰਾਖੰਡ ਦੇ ਮੈਦਾਨੀ ਜ਼ਿਲ੍ਹਿਆਂ ਵਿੱਚ 3 ਦਿਨਾਂ ਤੱਕ ਸੰਘਣੀ ਧੁੰਦ ਦੀ ਚੇਤਾਵਨੀ, ਡਿੱਗਿਆ ਤਾਪਮਾਨ, ਮੌਸਮ ਵਿਭਾਗ ਨੇ ਦਿੱਤੀ ਜਾਣਕਾਰੀ। ਯੂਪੀ ਦੇ ਕਾਨਪੁਰ ਵਿੱਚ ਧੁੰਦ ਨੇ ਮਚਾਈ ਤਬਾਹੀ, ਹਾਈਵੇ ਤੇ ਆਪਸ ਵਿੱਚ ਟਕਰਾਏ 7 ਵਾਹਨ, 3 ਲੋਕ ਹੋਏ ਜ਼ਖਮੀ। ਧੁੰਦ ਨਾਲ ਘਿਰਿਆ ਪੰਜਾਬ, ਰਾਹਤ ਦੀ ਉਮੀਦ ਨਹੀਂ, ਕਈ ਜ਼ਿਲ੍ਹਿਆਂ ਵਿੱਚ ਜ਼ੀਰੋ ਵਿਜ਼ਿਬਿਲਿਟੀ, ਹਵਾਈ ਸੇਵਾ ਹੋਈ ਪ੍ਰਭਾਵਿਤ। 36 ਸਾਲਾਂ ਬਾਅਦ ਆਸਟ੍ਰੇਲੀਆ ਵਿੱਚ 5 ਟੈਸਟ ਖੇਡੇਗਾ ਭਾਰਤ, ਪਰਥ ਵਿੱਚ ਪਹਿਲੀ ਜਿੱਤ ਦੀ ਤਲਾਸ਼, ਐਡੀਲੇਡ ਵਿੱਚ ਟੀਮ ਹੋਈ 36 ਦੌੜਾਂ ਤੇ all out. India versus South Africa ਚੌਥਾ T20 ਅੱਜ, ਜੋਹਾਨਸਬਰਗ ਵਿੱਚ ਸਿਰਫ ਇੱਕ ਮੈਚ ਹਾਰਿਆ ਭਾਰਤ, ਸੀਰੀਜ਼ ਵਿੱਚ 1-2 ਨਾਲ ਪਿੱਛੇ। ਇੰਗਲੈਂਡ ਨੇ ਲਗਾਤਾਰ ਤੀਜੇ T20 ਵਿੱਚ ਵੈਸਟ ਇੰਡੀਜ਼ ਨੂੰ ਹਰਾਇਆ, ਸੀਰੀਜ਼ ਵਿੱਚ 3-0 ਦੀ ਲਈ ਲੀਡ, ਸ਼ਾਕਿਬ ਓਵਰਟਨ ਨੇ ਲਈਆਂ 3-3 ਵਿਕਟਾਂ। ਦੇਸ਼ ਵਿਦੇਸ਼ ਦੀਆਂ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।